ਕਰੀਏ। ਚਲਾ, ਬੜਾ ਮਜ਼ਾ ਨਜ਼ਾਰੇ ਹਾਲੇ ਕੋਲ ਬਣੇ।
ਕਿੰਨੇ ਕੋਲ ਵਾਈਟ ਪਾ।
ਹਾਂਜੀ, ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਅੱਜ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜੀ ਹੈਗੀ ਲਿਖ ਕੇ ਸਾਨੂੰ ਆਇਆ ਸੀਗਾ ਪੁਲਿਸ ਹੈਲਪ ਵਾਸਤੇ ਕਿ ਇਹਨਾਂ ਦੀ ਜਿਹੜੀ ਵਿਭਾਗ ਦੀ ਜਿਹੜੀ ਲੈਂਡ ਹੈਗੀ, ਉਹਦੇ 'ਚ ਐਨਕਰੋਚਮੈਂਟ ਜਿਹੜਾ ਹੋਇਆ, ਉਹਦੇ ਵਾਸਤੇ ਪੁਲਿਸ ਹੈਲਪ ਅਸੀਂ ਪ੍ਰੋਵਾਈਡ ਕਰ ਰਹੇ ਹੈਗੇ ਆ।
ਕਿਹੜਾ ਪਿੰਡ ਹੈਗਾ ਤੇ
ਜਿਹੜਾ ਜਦੋਂ ਅਸੀਂ ਇਹਦਾ ਜਿਹੜਾ ਡਿਟੇਲ ਅਸੀਂ ਉਹਦੀ ਕੱਢੀ ਹੈ ਤਾਂ ਸਾਨੂੰ ਪਤਾ ਚੱਲਿਆ ਹੈ ਕਿ ਜਿਹੜਾ ਬੰਦਾ ਹੈ, ਕੰਸਰਨ ਬੰਦਾ ਹੈ, ਜਿਹਦਾ ਨਾਮ ਗੁਲਸ਼ਨ ਟੋਨੀ ਹੈਗਾ, ਇਹਦੇ ਟੋਟਲ 21 ਮੁਕੱਦਮੇ ਜਿਹੜੇ ਹੈਗੇ ਐਨਡੀਏ ਐਕਸਾਈਜ਼ ਦੇ ਜਿਹੜੇ ਦਰਜ ਹੈਗੇ। ਇਹਨਾਂ ਦੀ ਜਿਹੜੀ ਵਿਭਾਗ ਦੇ ਦੁਆਰਾ ਪ੍ਰੋਪਰ ਇਹਨਾਂ ਦੀ ਜਿਹੜੀ ਹੈਗੀ ਜਿਹੜੀ ਚੈੱਕ ਕੀਤੀ ਗਈ ਹੈ ਨਾ, ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਜਿਹੜਾ ਹੈਗਾ ਪੂਰਾ ਜਿਹੜੀ ਫੋਰਸ ਹੈ ਤੈਨਾਤ ਹੈ ਜੀ।
ਇਸ ਤੋਂ ਪਹਿਲਾਂ ਵੀ ਘਰਾਂ 'ਚ ਕਾਰਵਾਈ ਕੀਤੀ ਗਈ ਇੱਥੇ ਜਗ੍ਹਾ 'ਤੇ?
ਦੇਖੋ ਜੀ, ਇਸ ਤੋਂ ਪਹਿਲਾਂ ਜਿਹੜਾ ਵੀ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਵੀ ਸਾਨੂੰ ਪੁਲਿਸ ਹੈਲਪ ਵਾਸਤੇ ਆਏਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਐਜ਼ ਪਰ ਲਾਅ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਹੈਲਪ ਪ੍ਰੋਵਾਈਡ ਕਰਾਂਗੇ।
ਕਿੱਦਾਂ ਦਾ ਨਸ਼ਾ?
ਸਰ, ਕਾਫੀ ਵੱਡਾ ਘਰ ਬਣਾ ਸੀ ਕਹਿੰਦੇ, ਕਾਫੀ ਵੱਡਾ ਕਹਿੰਦੇ ਘਰ ਬਣਾ ਸੀ ਪੂਲ ਵਗੈਰਾ ਬਣ।
ਦੇਖ ਸਕਦੇ ਹੋ ਤੁਸੀਂ ਜੀ, this is ਤੁਹਾਡੇ ਸਾਹਮਣੇ ਹੀ।